ਇਹ ਇਹ ਬਹੁਤ ਵੱਡਾ ਮੁੱਦਾ ਹੈ, ਕਿਉਂਕਿ ਇਹ ਇਹ ਇੰਨਾ ਜ਼ਿਆਦਾ ਵੱਡਾ ਇਹਨਾਂ ਨੇ ਬਣਾ ਰੱਖਿਆ ਨੈਕਸਸ, ਉਹਨੂੰ ਅਸੀਂ ਹੁਣ ਤੋੜਨ ਤੇ ਲੱਗੇ ਹੋਏ ਹਾਂ। ਜਿਹੜੇ ਤਸਕਰ ਨੇ, ਜਿਹੜੇ ਵੇਚਦੇ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ। ਜਿਹੜੇ ਮਰੀਜ਼ ਨੇ ਮੁੰਡੇ, ਉਹਨਾਂ ਨੂੰ ਹਸਪਤਾਲਾਂ 'ਚ ਲਿਜਾ ਕੇ ਠੀਕ ਕਰਾਂਗੇ। ਅਸੀਂ ਪੁਲਿਸ ਨੂੰ ਇਹ ਕਿਹਾ ਹੋਇਆ ਕਿ ਜਿਹੜੇ ਵੀ ਐਸਐਸਪੀ ਦੇ ਅੰਡਰ ਕੋਈ ਚਿੱਟੇ ਦਾ ਜਾਂ ਕੋਈ ਇਸ ਤਰ੍ਹਾਂ ਦਾ ਵਿਕਣ ਦਾ ਸਾਡੇ ਕੋਲ ਸਾਡੇ ਕੋਲੇ ਕੋਈ ਆ ਗਿਆ ਸਬੂਤ, ਅਸੀਂ ਉਹ ਐਸਐਸਪੀ ਨੂੰ ਅਕਾਊਂਟੇਬਲ ਮੰਨਾਂਗੇ, ਅਸੀਂ ਉਹਨੂੰ ਜ਼ਿੰਮੇਵਾਰ ਮੰਨਾਂਗੇ, ਭਾਵੇਂ ਉਹਦਾ ਮੁਨਸ਼ੀ ਵੇਚਦਾ ਹੋਵੇ, ਪਰ ਅਸੀਂ ਉਹਨੂੰ ਅਫਸਰ ਨੂੰ ਕਵਾਂਗੇ ਭਾਈ ਤੂੰ ਆਪਦੇ ਮੁਨਸ਼ੀ ਤੇ ਕੰਟਰੋਲ ਕਰ, ਨਹੀਂ ਤਾਂ ਫਿਰ ਤੈਨੂੰ ਸਸਪੈਂਡ ਕਰਾਂਗੇ ਅਸੀਂ। ਕਿਉਂਕਿ ਅਸੀਂ ਬਹੁਤ ਹੋ ਗਿਆ, ਸਾਡੀ ਹੁਣ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਅਸੀਂ ਖੇਡਾਂ 'ਚ ਵੀ ਲਾਉਣਾ ਹੈ, ਤਾਂ ਕਿ ਸਾਡੇ ਬੱਚੇ ਡਰੱਗ ਤੋਂ, ਇੱਧਰੋਂ ਚਿੱਟੇ ਤੋਂ, ਕਾਲੇ ਤੋਂ, ਪੀਲੇ ਤੋਂ, ਇੱਧਰੋਂ ਬਚੇ ਰਹਿਣ, ਤਾਂ ਕਿ ਆਉਣ ਵਾਲੇ ਦਿਨਾਂ 'ਚ ਪੜ੍ਹਾਈ ਵਾਸਤੇ ਵੀ ਬਹੁਤ ਵੱਡੇ ਵੱਡੇ ਸਕੂਲ ਜਿਹੜੇ ਖੁੱਲ੍ਹ ਰਹੇ ਨੇ। ਕੋਈ ਇਹੋ ਜਿਹਾ ਮੌਕਾ ਨਹੀਂ ਛੱਡਦੇ ਕਿ ਪੰਜਾਬ ਨੂੰ ਫਾਇਦਾ ਹੁੰਦਾ ਹੋਵੇ ਜਾਂ ਪੰਜਾਬ ਦੇ ਹੱਕਾਂ ਦੀ ਲੜਾਈ ਹੋਵੇ ਤੇ ਆਪਾਂ ਨਾ ਲੜੀਏ। ਹਰ ਵਕਤ ਚਾਹੇ ਸੁਪਰੀਮ ਕੋਰਟ ਜਾਣਾ ਪਵੇ, ਚਾਹੇ ਜਿੱਥੇ ਮਰਜ਼ੀ ਜਾਣਾ ਪਵੇ, ਪੰਜਾਬ ਦੇ ਹੱਕ ਲੈ ਕੇ ਹਟਾਂਗੇ। ਅਸੀਂ ਕੋਈ ਭੀਖ ਨਹੀਂ ਮੰਗਦੇ, ਅਸੀਂ ਹੱਕ ਮੰਗਦੇ ਹਾਂ। ਇੱਥੇ ਤਰਤਾਲੀ ਹਜ਼ਾਰ ਨੌਕਰੀਆਂ ਤੁਹਾਡੇ ਸਾਹਮਣੇ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ, ਤੁਸੀਂ ਜਿਹਨੂੰ ਮੁੱਖ ਮੰਤਰੀ ਬਣਾਇਆ। ਇੱਕ ਰੁਪਈਆ ਵੀ ਇੱਕ ਬੰਦਾ ਕਹਿ ਦੇ ਵੀ ਇੱਕ ਰੁਪਈਆ ਲੱਗਿਆ ਵੀ ਚਾਹ ਦਾ ਕੱਪ ਪਿਆ ਤਾਂ ਫਲਾਨੇ ਬੰਦੇ ਨੂੰ ਨੌਕਰੀ ਲੈਣ ਵੇਲੇ, ਤਾਂ ਮੈਨੂੰ ਮੈਂ ਜ਼ਿੰਮੇਵਾਰ ਹੋਊਂਗਾ ਜੀ। ਤੁਹਾਡੇ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਥੇ ਇੱਧਰਲੇ ਪਾਸੇ ਬਹੁਤ ਸਾਰੇ ਨੌਕਰੀਆਂ ਮਿਲੀਆਂ ਹੋਣਗੀਆਂ। ਸੋ ਵੀਰੋ, ਇਹ ਸਰਕਾਰਾਂ ਦੇ ਫਰਜ਼ ਨੇ। ਆਹ ਇਲਾਕਾ ਫੌਜ ਦੇ ਵਿੱਚ ਬਹੁਤ ਹੈ, ਆਹ ਇਲਾਕੇ ਦਾ ਭਰਤੀ ਜਿਹੜੀ ਫੌਜ ਦੇ ਵਿੱਚ ਬਹੁਤ ਜ਼ਿਆਦਾ ਹੈ। ਜਵਾਨ ਸ਼ਹੀਦ ਹੁੰਦੇ ਨੇ, ਤਿਰੰਗੇ 'ਚ ਲਿਪਟ ਕੇ ਆਉਂਦੇ ਆ ਦੇਸ਼ ਦੀ ਰਾਖੀ ਲਈ। ਇਦੋਂ ਪਹਿਲਾਂ ਕੀ ਕਰਦੇ ਸੀ? ਇਦੋਂ ਪਹਿਲਾਂ ਸਰਕਾਰਾਂ ਕੀ ਕਰਦੀਆਂ ਸੀ? ਮਜ਼ਾਕ ਕਰਦੀਆਂ ਸੀ ਸ਼ਹੀਦਾਂ ਨਾਲ। ਸ਼ਹੀਦ ਦੀ ਵਿਧਵਾ ਨੂੰ ਸਿਲਾਈ ਮਸ਼ੀਨ, ਦੱਸੋ ਆਹ ਉਹਦੀ ਆਹ ਉਹਦੀ ਕਦਰ ਪਾਉਂਦੇ ਸੀ। ਵੀਰੋ, ਦਿੱਲੀ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਣੀ ਜਦੋਂ, ਉੱਥੋਂ ਉਦੋਂ ਤੋਂ ਲੈ ਕੇ ਤੇ ਪੰਜਾਬ ਜਦੋਂ ਬਣੀ ਆਪਣੀ ਸਰਕਾਰ ਉਦੋਂ ਤੋਂ ਲੈ ਕੇ ਪਹਿਲੇ ਦਿਨ ਤੋਂ ਇੱਕ ਕਰੋੜ ਰੁਪਈਆ ਸ਼ਹੀਦ, ਜੇ ਕੋਈ ਸਾਡਾ ਜਵਾਨ ਸ਼ਹੀਦ ਹੋ ਜੇ ਸਰਹੱਦ ਤੇ, ਇੱਕ ਕਰੋੜ ਰੁਪਈਆ ਉਹਦੇ ਭੋਗ ਤੋਂ ਪਹਿਲਾਂ ਉਹਦੇ ਘਰੇ ਦੇ ਕੇ ਆਉਂਦੇ ਆ। ਮਾਨ ਸਨਮਾਨ ਦੀ ਰਾਸ਼ੀ ਹੈ, ਕੋਈ ਉਹਦੇ ਨਾਲ ਸ਼ਹੀਦ ਦੀ ਅਸੀਂ ਕੀਮਤ ਨਹੀਂ ਪਾ ਰਹੇ, ਕੋਈ ਉਹਦੇ ਨਾਲ ਮੁੱਲ ਨਹੀਂ ਕੋਈ ਸ਼ਹੀਦ ਦੀ ਜਾਨ ਦਾ ਪਾ ਸਕਦਾ, ਪਰ ਮਾਨ ਸਨਮਾਨ ਹੈ ਇੱਕ। ਕਬੀਲਦਾਰੀ ਲੀਹ ਤੇ ਚੜੀ ਰਹਿੰਦੀ ਹੈ ਇੱਕ ਕਰੋੜ ਰੁਪਈਆ ਦੇ ਕੇ। ਇਹ ਇਦੋਂ ਪਹਿਲਾਂ ਕਿਉਂ ਨਹੀਂ ਸੋਚਿਆ ਇਹਨਾਂ ਨੇ? ਸੋਚ ਸਕਦੇ ਸੀ, ਪਰ ਕਿਸੇ ਹੋਰ ਬਾਰੇ ਸੋਚਣ ਦਾ ਆਦਤ ਹੀ ਹੈ ਨਹੀਂ ਸੀ ਕਿਤੇ।
ਸੋ ਦੀਨਾ ਨਗਰ, ਕਾਦੀਆਂ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਸੁਜਾਨਪੁਰ, ਭੋਆ, ਪਠਾਨਕੋਟ, ਸਾਰੇ ਇਲਾਕੇ ਤੁਸੀਂ ਇਹਨਾਂ ਨੂੰ ਆਪਣੇ ਆਪ ਹੀ ਕਹੀ ਜਾਂਦੇ ਹੋ ਜੀ ਅਸੀਂ ਤਾਂ ਪਛੜੇ ਹੋਏ ਹਾਂ ਜੀ, ਅਸੀਂ ਤਾਂ ਪਿੱਛੇ ਰਹਿ ਗਏ ਜੀ। ਕਾਰਨ ਕਿਉਂ ਪਿੱਛੇ ਰਹਿ ਕੇ? ਜਿਹੜੇ ਤੁਹਾਡੇ ਲੀਡਰ ਚੁਣੇ ਸੀ ਨਾ, ਉਹ ਆਪਦੇ ਆਪਦੇ ਘਰ ਭਰ ਗਏ। ਸੋ ਫਰਕ ਇੰਨਾ ਕੁ ਹੈ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤਾਂ ਤੁਹਾਡੇ ਵਰਗੇ ਆ, ਪਰ ਪ੍ਰਮਾਤਮਾ ਵੀ ਹੈਗਾ, ਪ੍ਰਮਾਤਮਾ ਲੋਕਾਂ 'ਚ ਹੀ ਵਸਦਾ। ਕਦੋਂ ਦੇ ਸੋਚੀ ਜਾਂਦੇ ਅਸੀਂ ਕੁਝ ਬਣਾਂਗੇ ਬਣਾਂਗੇ, ਲੋਕ ਬਣ ਨਹੀਂ ਦਿੰਦੇ। ਕਹਿੰਦੇ ਬਣ ਕੇ ਦਿਖਾਇਓ ਤੁਸੀਂ ਏਦਾਂ। ਬੜੀਆਂ ਉਹਨਾਂ ਨੇ ਅਚਕਨਾਂ ਸਮਾ ਰੱਖੀਆਂ ਨੇ, ਸੂਟ ਸਮਾ ਰੱਖੇ ਨੇ ਵੀ ਆਹ ਪਾਵਾਂਗੇ ਸਹੁੰ ਚੁੱਕ ਸਮਾਗਮ ਤੇ। ਉਹ ਸਹੁੰ ਚੁੱਕ ਸਮਾਗਮ ਆਉਂਦੇ ਹੀ ਨਹੀਂ, ਕਿਉਂਕਿ ਸੌਹਾਂ ਤਾਂ ਪੰਜਾਬ ਨੂੰ ਲੁੱਟਣ ਦੀਆਂ ਖਾਈ ਜਾਂਦੇ ਆ। ਟੋਲ ਪਲਾਜ਼ੇ ਸਾਰੇ ਉਹਨਾਂ ਨੇ ਲਵਾਏ, ਮੈਂ ਬੰਦ ਕਰਾਏ। ਸਤਾਰਾਂ ਟੋਲ ਪਲਾਜ਼ੇ ਬੰਦ ਕਰਾਤੇ, ਸੱਠ ਲੱਖ ਰੁਪਈਆ ਪੰਜਾਬੀਆਂ ਦਾ ਇੱਕ ਦਿਨ ਦਾ ਬਚਣ ਲੱਗ ਗਿਆ ਜੀ। ਔਰ ਸਤਾਰਾਂ ਟੋਲ ਪਲਾਜ਼ਿਆਂ ਚੋਂ ਚੌਦਾਂ ਟੋਲ ਪਲਾਜ਼ੇ ਤੁਹਾਡੇ ਵਾਲੇ ਨੇ ਲਵਾਏ ਸੀ ਜਦੋਂ ਮੰਤਰੀ ਹੁੰਦਾ ਸੀ। ਆ ਤੁਹਾਡੇ ਜਿਹੜੇ ਇੱਥੋਂ ਚੁਣ ਕੇ ਭੇਜਦੇ ਹੋ। ਸੋ ਵੀਰੋ, ਜੇ ਚੰਗੇ ਬੰਦੇ ਚੁਣ ਕੇ ਭੇਜ ਦੋਗੇ ਚੰਗੇ ਕਾਨੂੰਨ ਬਣ ਜਾਣਗੇ, ਜੇ ਲਾਲਚੀ ਬੰਦੇ ਚੁਣ ਕੇ ਭੇਜ ਦੋਗੇ ਉਹ ਆਪਦਾ ਲਾਲਚ ਪੂਰਾ ਕਰਨਗੇ ਫਿਰ। ਸੋ ਇਸ ਕਰਕੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, ਰਾਜਗੁਰੂ ਸੁਖਦੇਵ ਹੋਰਾਂ ਦੀ ਵਿਰਾਸਤ ਹੈ। ਉਹਨਾਂ ਨੇ ਖੂਨ, ਆਪਣੇ ਖੂਨ ਦੀ ਬਲੀ ਦੇ ਕੇ ਫਾਂਸੀਆਂ ਤੇ ਚੜ੍ਹ ਕੇ ਆਪਾਂ ਨੂੰ ਵੋਟਰ ਕਾਰਡ ਬਣਾ ਕੇ ਦਿੱਤੇ ਆ। ਇਹਨਾਂ ਵੋਟਰ ਕਾਰਡਾਂ ਨੂੰ ਐਵੇਂ ਨਾ ਸਮਝਿਓ, ਬਹੁਤ ਮਹਿੰਗੇ ਮਿਲੇ ਆ, ਬਹੁਤ ਮਹਿੰਗੇ ਭਾਅ ਮਿਲੇ ਆ। ਇਹਨਾਂ ਨੂੰ ਐਵੇਂ ਨਾ ਵੇਚ ਦਿਆ ਕਰੋ, ਐਵੇਂ ਨਾ ਦੇ ਦਿਆ ਕਰੋ ਕਿਸੇ ਨੂੰ ਵੀ ਚੱਲ ਕੋਈ ਗੱਲ ਨਹੀਂ ਵੋਟਾਂ ਹੀ ਨੇ, ਲੈ ਲਾ ਕਾਰਡ ਲੈ ਜਾ। ਨਾ, ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਉਹ ਪੰਜ ਸਾਲ ਤੁਹਾਨੂੰ ਵੇਚੂਗਾ, ਫਿਰ ਤੁਸੀਂ ਲਾਂਭਾ ਨਹੀਂ ਦੇ ਸਕਦੇ ਉਹਨੂੰ। ਜੇ ਕਿਸੇ ਲੀਡਰ ਨੂੰ ਤੋਂ ਤੁਸੀਂ ਪੈਸੇ ਲੈ ਲਏ ਵੋਟਾਂ ਬਦਲੇ ਵੀ ਅਸੀਂ ਤਾਂ ਜੀ ਪੰਜ ਵੋਟਾਂ ਸਾਡੇ ਤਾਂ ਪੰਜ ਹਜ਼ਾਰ ਰੁਪਏ ਇੱਕ ਵੋਟ ਦਾ ਲਵਾਂਗੇ, ਪੱਚੀ ਹਜ਼ਾਰ ਦੇ ਦਿਓ, ਉਹ ਦੇ ਦੂਗਾ ਪੱਚੀ ਹਜ਼ਾਰ। ਹੈਗੇ ਨੇ ਉਹਨਾਂ ਕੋਲ ਲੁੱਟੇ ਹੋਏ। ਉਹ ਤੋਂ ਬਾਅਦ ਉਹ ਜਿੱਤ ਗਿਆ, ਮੰਤਰੀ ਬਣ ਗਿਆ, ਤੁਸੀਂ ਉਹਦੇ ਕੋਲੇ ਕੋਈ ਕੰਮ ਨਹੀਂ ਜਾ ਸਕਦੇ ਫਿਰ। ਜੇ ਤੁਸੀਂ ਕਹੋਗੇ ਜੀ ਮੁੰਡੇ ਨੂੰ ਨੌਕਰੀ ਲਵਾ ਦਿਓ, ਉਹ ਕਹੂਗਾ ਜੀ ਦੋ ਕਰੋੜ ਲੱਗੂਗਾ। ਤੁਸੀਂ ਕਹੋ ਕਮਾਲ ਕਰਦੇ ਹੋ ਜੀ ਨੇਤਾ ਜੀ, ਦੋ ਕਰੋੜ, ਅਸੀਂ ਤੁਹਾਨੂੰ ਵੋਟਾਂ ਪਾਈਆਂ। ਉਹ ਕਹੂਗਾ ਹਾਂ ਠੀਕ ਹੈ, ਫਿਰ ਜੋ ਵੋਟਾਂ ਦਾ ਤੁਹਾਡਾ ਰੇਟ ਸੀ ਅਸੀਂ ਤੁਹਾਨੂੰ ਦੇਤਾ, ਹੁਣ ਨੌਕਰੀ ਦਾ ਜਿਹੜਾ ਰੇਟ ਆ ਉਹ ਸਾਨੂੰ ਦਿਓ। ਫਿਰ ਫਿਰ ਕੀ ਬੋਲੋਗੇ ਉਹਦੇ ਮੂਹਰੇ ਤੁਸੀਂ?
ਬਜਾਏ ਇਸ ਦੇ ਇਮਾਨਦਾਰ ਬੰਦਿਆਂ ਨੂੰ, ਇਮਾਨਦਾਰ ਪਾਰਟੀ ਨੂੰ ਵੋਟ ਪਾਓ। ਹਰੇਕ ਮਹੀਨੇ ਚਾਰ ਪੰਜ ਹਜ਼ਾਰ ਤਾਂ ਬਿਜਲੀ ਦਾ ਬਿੱਲ ਹੀ ਬਚਣ ਲੱਗ ਗਿਆ, ਹਰੇਕ ਮਹੀਨੇ ਚਾਰ ਪੰਜ ਹਜ਼ਾਰ ਡਾਕਟਰ ਦਾ ਬਿੱਲ ਬਚਣ ਲੱਗ ਗਿਆ, ਬੱਚਿਆਂ ਦੀਆਂ ਜਿਹੜੀਆਂ ਫੀਸਾਂ ਨੇ ਉਹ ਫ੍ਰੀ ਹੋ ਜਾਣੀਆਂ ਨੇ, ਨੌਕਰੀਆਂ ਮਿਲਣ ਲੱਗ ਗਈਆਂ, ਕਿਉਂਕਿ ਇਮਾਨਦਾਰ ਸਰਕਾਰ ਹੈ, ਕਿਉਂਕਿ ਇਮਾਨਦਾਰ ਪਾਰਟੀ ਹੈ। ਇਹਦੇ ਨਾਲ ਤੁਹਾਨੂੰ ਇੱਕ ਸਾਲ 'ਚ ਘੱਟੋ ਘੱਟ ਲੱਖ ਤੋਂ ਡੂਢ ਲੱਖ ਬਚੂਗਾ। ਕਿੱਥੇ ਪੰਜ ਹਜ਼ਾਰ ਲੈਣਾ ਪੰਜ ਸਾਲ ਦਾ, ਤੇ ਉਸ ਤੋਂ ਬਾਅਦ ਉਹਨੇ ਫਿਰ ਵੇਚਣਾ ਤੁਹਾਨੂੰ, ਤੁਸੀਂ ਬੋਲ ਵੀ ਨਹੀਂ ਸਕਦੇ ਕੁਛ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਆਪਦੇ ਦੁੱਖ ਸੁੱਖ ਸਾਥੀ ਜਿਹੜੇ ਨੇ ਉਹ ਇਹੋ ਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਓ ਜਿਨ੍ਹਾਂ ਨੂੰ ਪਤਾ ਹੋਵੇ। ਆ ਮੈਂ ਨਹਿਰ ਦਾ ਉਦਘਾਟਨ ਕਰਕੇ ਆਇਆ, ਇੱਕ ਸੌ ਉਣੰਜਾ ਕਿਲੋਮੀਟਰ ਲੰਬੀ ਨਹਿਰ ਹੈ ਮਾਲਵਾ ਨਹਿਰ, ਪੰਜਾਹ ਫੁੱਟ ਉੱਪਰੋਂ ਚੌੜੀ ਹੈ, ਸਾਢੇ ਬਾਰਾਂ ਫੁੱਟ ਡੂੰਘੀ ਹੈ, ਪੱਚੀ ਸੌ ਕਿਊਸਿਕ ਪਾਣੀ ਜਾਊਗਾ। ਪੰਜ ਸੌ ਵੀਹ ਤੋਂ ਪੰਜ ਸੌ ਇੱਕੀ ਮੋਘੇ ਨੇ, ਦੋ ਲੱਖ ਏਕੜ ਜ਼ਮੀਨ ਨੂੰ ਪਾਣੀ ਲੱਗੂਗਾ ਜੀ ਉਹਨਾਂ ਉਸ ਨਹਿਰ ਚੋਂ। ਤਾਂ ਮੈਨੂੰ ਕੱਲ੍ਹ ਮੈਂ ਉੱਥੇ ਪਰਸੋਂ ਉੱਥੇ ਨਹਿਰ ਤੇ ਸੀ, ਤਾਂ ਪੱਤਰਕਾਰ ਪੁੱਛਣ ਲੱਗੇ ਕਿ ਜੀ ਇਹ ਦਰਖਤਾਂ ਬਾਰੇ, ਆ ਨਹਿਰਾਂ ਬਾਰੇ ਇਹ ਪਹਿਲਾਂ ਤਾਂ ਕਿਸੇ ਨੇ ਸੋਚਿਆ ਨਹੀਂ। ਆ ਨਾਲ ਹੀ ਤਾਂ ਇਹਨਾਂ ਦਾ ਪਿੰਡ ਹੈ ਜੀ, ਉਹਨਾਂ ਦਾ ਪਿੰਡ ਹੈ ਬਾਦਲਾਂ ਦਾ ਨਾਲ ਹੀ, ਇਹਨਾਂ ਨੇ ਤਾਂ ਸੋਚਿਆ ਨਹੀਂ। ਤਾਂ ਇੱਕ ਬਜ਼ੁਰਗ ਬੋਲ ਪਿਆ ਅੱਗਿਓਂ, ਸੱਤਰ ਸੱਤਰ ਪਝੱਤਰ ਸਾਲ ਦਾ ਬਜ਼ੁਰਗ ਹੋਣਾ। ਮੈਨੂੰ ਤਾਂ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ, ਜਦੋਂ ਲੋਕ ਜਵਾਬ ਦੇਣ ਲੱਗ ਜਾਣ ਫਿਰ ਨਜ਼ਾਰਾ ਹੋਰ ਹੁੰਦਾ। ਉਹ ਕਹਿੰਦਾ ਗੱਲ ਸੁਣ ਭਾਈ ਪੱਤਰਕਾਰਾ, ਤੂੰ ਕਹਿੰਦਾ ਨਹਿਰਾਂ ਬਾਰੇ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ, ਉਹ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਘਿਆਂ ਦਾ ਕੀ ਪਤਾ ਹੈ? ਉਹਨਾਂ ਨੂੰ ਕੀ ਪਤਾ ਤਿੰਨ ਇੰਚ ਮੋਘਾ ਉੱਚਾ ਹੋ ਜੇ ਤਾਂ ਕਿੰਨਾ ਕੁ ਫਾਇਦਾ ਹੁੰਦਾ, ਤਿੰਨ ਇੰਚ ਨੀਵਾਂ ਹੋ ਜੇ ਕਿੰਨਾ ਕੁ ਫਾਇਦਾ। ਕਹਿੰਦਾ ਮੋਘਿਆਂ ਦਾ ਤਾਂ ਉਹਨਾਂ ਨੂੰ ਹੀ ਪਤਾ ਜਿਹੜੇ ਇੱਕ ਇੱਕ ਮਿੰਟ ਦੇ ਪਾਣੀ ਪਿੱਛੇ ਬੰਦਾ ਵੱਢ ਦਿੰਦੇ ਨੇ। ਇਹਨਾਂ ਨੂੰ ਕੀ ਪਤਾ, ਇਹਨਾਂ ਤਾਂ ਨਹਿਰਾਂ ਜਿਹੜੀਆਂ ਨੇ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ, ਇਹਨਾਂ ਨੂੰ ਕੀ ਪਤਾ। ਪਹਿਲੀ ਵਾਰ ਹੋ ਰਿਹਾ ਕਿ ਪਾਣੀ ਵੀ ਆਊਗਾ, ਕੱਸੀਆਂ ਟੇਲਾਂ ਤੇ ਵੀ ਪਾਣੀ ਪਹੁੰਚ ਗਿਆ, ਕੱਸੀਆਂ ਰਜਵਾਹਿਆਂ 'ਚ ਪਾਣੀ ਪਹੁੰਚ ਰਿਹਾ। ਇਹੋ ਜਿਹੇ ਓਵਰਬ੍ਰਿਜ ਬਣ ਰਹੇ ਨੇ, ਹਜੇ ਹੋਰ ਬਣਨਗੇ। ਇਲਾਕੇ 'ਚ ਜੋ ਮੰਗ ਹੋਊਗੀ, ਜਿਵੇਂ ਅੱਜ ਸ਼ਮਸ਼ੇਰ ਜੀ ਨੇ ਦੱਸਿਆ, ਜਿੰਨੀਆਂ ਵੀ ਤੁਹਾਡੇ ਦੀਨਾਨਗਰ ਦੇ ਇਲਾਕੇ ਦੀਆਂ ਮੰਗਾਂ ਨੇ ਮੈਂ ਆ ਲੈ ਕੇ ਚੱਲਿਆ, ਔਰ ਇੱਕ ਇੱਕ ਮੰਗ ਜਿਹੜੀ ਉਹ ਪੂਰੀ ਹੋਊਗੀ। ਮੈਂ ਉਹ ਗੱਲ ਕਹਿੰਦਾ ਹੀ ਨਹੀਂ, ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਤੇ ਮੈਂ ਉਹ ਗੱਲ ਕਹਿਣਾ ਜਿਹੜੀ ਮੈਂ ਕਰ ਸਕਦਾ ਹੋਵਾਂ ਜਾਂ ਮੈਂ ਕਰ ਸਕਦਾ। ਜਿਹੜੀਆਂ ਤੁਸੀਂ ਮੰਗਾਂ ਬੋਲੀਆਂ ਨੇ, ਟਾਈਮ ਉਹ 'ਚ ਅਲੱਗ-ਅਲੱਗ ਹੋ ਸਕਦਾ, ਟਾਈਮ ਲੱਗ ਸਕਦਾ, ਪਰ ਇਹ ਇਹ ਹੋਣਗੀਆਂ ਤੇ ਪੂਰੀਆਂ ਹੋਣਗੀਆਂ। ਤੇ ਇਹ ਇਲਾਕੇ ਨੂੰ ਆਪਾਂ ਪਛੜਿਆ ਜਾਂ ਕੋਈ ਹੋਰ ਇਹੋ ਜਿਹਾ ਲਫ਼ਜ਼ ਜਿਹੜੇ ਨੇ ਇਸ ਇਲਾਕੇ ਨਾਲੋਂ ਹਟਾ ਦੇਣੇ ਆਪਾਂ, ਕਿਉਂਕਿ ਜੇ ਇੱਧਰਲੇ ਪਾਸੇ ਦੇਖੀਏ ਤਾਂ ਇਹ ਪਹਿਲੇ ਪਾਸੇ ਵੀ ਤਾਂ ਆਉਂਦਾ ਨਾ, ਉਧਰਲੇ ਪਾਸੇ ਦੇਖੀਏ ਤਾਂ ਇਹ ਟੇਲ ਕਹਿ ਦਾਂਗੇ, ਅਖੀਰਲਾ ਕਹਿ ਦਿੰਦੇ ਆ। ਸੋ ਬਾਰਡਰ ਦਾ ਏਰੀਆ, ਬਹੁਤ ਸਾਰੀਆਂ ਸਮੱਸਿਆਵਾਂ ਨੇ। ਮੈਨੂੰ ਪਤਾ, ਮੈਂ ਪਹਿਲਾਂ ਪਾਰਲੀਮੈਂਟ 'ਚ ਬੋਲਦਾ ਵੀ ਰਿਹਾ। ਇਹ ਗੱਲ ਸਾਡੇ ਤੇ ਛੱਡ ਦਿਓ, ਕਿਉਂਕਿ ਸਾਨੂੰ ਪਤਾ ਹੈ, ਅਸੀਂ ਤੁਹਾਡੇ ਵਰਗੇ ਹਾਂ, ਤੁਹਾਡੇ ਚੋਂ ਨਿਕਲੇ ਹੋਏ ਹਾਂ। ਸਾਨੂੰ ਇਸ ਗੱਲ ਦਾ ਪਤਾ ਹੈ ਕਿ ਤਾਰ ਦੇ ਪਰਲੇ ਪਾਸੇ ਕੀ ਦਿੱਕਤਾਂ ਨੇ, ਕਿਹੜੇ ਕਿਹੜੇ ਪੁਲ ਬਣਾਉਣ ਵਾਲੇ ਰਹਿੰਦੇ ਨੇ, ਰਾਵੀ ਨਾਲ ਸੰਬੰਧਿਤ ਕਿੰਨੇ ਆਪਾਂ ਡੈਮ ਵੀ ਹੁਣ ਧਾਰ ਕਲਾਂ ਬਣਾ ਰਹੇ ਹਾਂ। ਬਹੁਤ ਕੁਝ ਇਸ ਇਲਾਕੇ 'ਚ ਆ ਰਿਹਾ ਹੈ। ਇਸ ਇਲਾਕੇ ਨੂੰ ਇੱਕ ਟੂਰਿਸਟ ਹੱਬ ਵੀ ਬਣਾਉਣਾ ਚਾਹੁੰਦੇ ਹਾਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਰਾਜਧਾਨੀ ਹੈ ਇੱਥੇ। ਪਤਾ ਨਹੀਂ ਕਿਉਂ ਨਹੀਂ ਸੰਭਾਲੀ ਉਹਨਾਂ ਨੇ। ਉਹ ਇੱਟਾਂ ਗਲ ਗਈਆਂ, ਉਹ ਖੰਡਰ ਬਣ ਗਏ ਜਿਹੜੇ ਪੁਰਾਣੇ ਸਾਡੇ ਸੀ, ਉਹ ਕਿਸੇ ਨੇ ਸੰਭਾਲੇ ਹੀ ਨਹੀਂ। ਉਹ ਵੀ ਸੰਭਾਲਾਂਗੇ, ਟੂਰਿਸਟ ਹੱਬ ਵੀ ਬਣੂਗੀ, ਰੋਜ਼ਗਾਰ ਮਿਲੂਗਾ, ਸਭ ਕੁਝ। ਪਰ ਇਹ ਹੈ ਵੀ ਸਾਡੇ ਤੇ ਯਕੀਨ ਰੱਖਿਓ, ਕਿਉਂਕਿ ਸਾਨੂੰ ਪਤਾ ਹੈ। ਜਿਹੜੇ ਜਿਨ੍ਹਾਂ ਨੂੰ ਜਿਤਾਈ ਜਾਂਦੇ ਰਹਿੰਦੇ ਹੋ, ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ ਵੀ ਹੁੰਦਾ ਕੀ ਹੈ ਇਹ।
आप समाप्त कीजिए, आपका अब नोट नहीं होगा। श्री।